ਇਮਾਨ ਜੋ ਡੀਜੀਪੀ ਸਾਹਿਬ ਪੰਜਾਬ ਦੇ ਯੋਗ ਅਗਵਾਈ ਦੇ ਵਿੱਚ ਜੋ ਮਾਰੇ ਸਾਡੇ ਖਿਲਾਫ ਜਿਹੜੀ ਮਹਿੰਮ ਚਲਾਈ ਹੋਈ ਹੈ ਉਹਦੇ ਕੰਟੀਨਿਊਸ਼ਨ ਦੇ ਵਿੱਚ ਸ੍ਰੀ ਦਾਇਮਾ ਹਰੀਸ਼ ਕੁਮਾਰ ਐਸਐਸਪੀ ਗੁਰਦਾਸਪੁਰ ਦੀ ਯੋਗ ਅਗਵਾਈ ਦੇ ਵਿੱਚ ਇੰਸਪੈਕਟਰ ਸਹੀ ਹੈ कपल ਕੌਸ਼ਲ ਜੀ ਨੇ ਆਪਣੀ ਸਮੇਤ ਪੁਲਿਸ ਪਾਰਟੀ ਇਨਫਰਮੇਸ਼ਨ ਦੇ ਆਧਾਰ ਤੇ ਜਿਹੜੇ ਹੈਗਾ ਲੋਕਲ ਏਰੀਏ 'ਚ ਰੇਡ ਕੀਤੀ ਸੀ ਦੌਰਾਨ ਇਹ ਰੇਡ ਇਹਨਾਂ ਨੇ ਵਿਸ਼ਾਲ ਸ਼ਰਮਾ ਪੁੱਤਰ ਜਗਦੀਸ਼ ਰਾਜ ਵਾਸੀ 25 ਕਲੋਨੀ ਆਈਟੀ ਗੁਰਦਾਸਪੁਰ ਚੇਤਨ ਓਰੀ ਪੁੱਤਰ ਜੋਗਿੰਦਰ ਕੁਮਾਰ ਵਾਸੀ ਸੰਗਲਪੁਰਾ ਰੋਡ ਗੁਰਦਾਸਪੁਰ ਮੱਖੋ ਪੁੱਤਰ ਜੀਤਰਾਮ ਵਾਸੀ ਮਹੱਲਾ ਸੰਗਲਪੁਰਾ ਗੁਰਦਾਸਪੁਰ ਅਤੇ ਰਕਵਿੰਦਰ ਸਿੰਘ ਸਿੰਧ ਪੁੱਤਰ ਕਰਮਚੰਦ ਵਾਸੀ ਗਲੀ ਨੰਗਲ ਕਲੋਨੀ ਨੰਗਲ ਕੋਟਲੀ ਗੁਰਦਾਸਪੁਰ ਜੋ ਕਿ ਤਾਸ਼ ਦੇ ਪਤੇ ਤੇ ਪੈਸੇ ਲਾ ਕੇ ਇਹ ਜੂਆ ਖੇਡੇ ਸੀ ਇਹਨਾਂ ਨੂੰ ਮੌਕੇ ਤੋਂ ਕਾਬੂ ਕੀਤਾ ਗਿਆ ਕਾਬੂ ਕਰਕੇ ਇਹਨਾਂ ਤੋਂ ਤਲਾਸ਼ੀ ਲਈ ਗਈ ਪ੍ਰੋਪਰ ਰਿਪੋਰਟ ਨਾ ਹੀ ਮੌਕੇ ਵੀਡੀਓਗ੍ਰਾਫੀ ਵੀ ਰਹੇਗੀ ਨਰਾਨੇ ਵੀਡੀਓਗ੍ਰਾਫੀ ਜਾਂ ਤਰਾਸ਼ੀ ਦਰਾਣਿਆਂ ਨਾਲ ਕੋਲ 5,28,300 ਰੁਪਏ ਜਿਹਨੇ ਭਾਰਤੀ ਕਰੰਸੀ ਨੋਟ ਕੈਸ਼ ਬਰਾਮਦ ਹੋਇਆ ਇੱਥੇ ਇਹਨਾਂ ਮੌਕੇ ਤੇ ਇਹਨਾਂ ਨੂੰ ਗ੍ਰਫਤਾਰ ਕੀਤਾ ਗਿਆ ਬਾਰਵਜ ਮਕਰਮਾ ਨੰਬਰ 96 ਮਿਤੀ 13 ਸਤ 2024 ਅੰਦਰ ਸੈਕਸ਼ਨ ਗੈਂਬਲਿੰਗ 13ਏ ਗੈਂਬਲੀ ਐਕਟ ਤਾਚੀਤਾ ਤਾਨਸਿਟੀ ਦੇ ਦਰਪਰ ਵਿੱਚ ਤੇ ਉਹਨਾਂ ਖਿਲਾਫ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਜਿਹੜੇ ਲੋਕ ਹੈਗੇ ਨੇ ਕੀ ਕੰਮ ਕਰਦੇ ਨੇ ਉਤਾ ਕੀ ਕੰਮ ਕਰਦੇ ਹੈ ਕਿਸ ਚੀਜ਼ ਦੇ ਲਾ ਇਹ ਲੋਕਲ ਵੈਸੇ ਕੋਈ ਕਪੜੇ ਦਾ ਕੰਮ ਕਰਦਾ ਕੋਈ ਕੋ ਰੈਡੀ ਫੇਰੀ ਦਾ ਕੰਮ ਕਰਦਾ ਹੈ ਉਹ ਹੋਰ ਇਹਨਾਂ ਦਾ ਛੋਟਾ-ਮੋਟਾ ਕਰਬੋਰ ਹੈਗਾ। ਇਹਨਾਂ ਦੇ ਕੋਈ ਪਹਿਲਾਂ ਤੋਂ ਮੌਜੂਦ ਅਧਿਕਾਰ ਜੀ ਕਿਸ ਸਮਝ ਨਹੀਂ ਅਸੀਂ ਹੋਰ ਇਸ ਤੋਂ ਫਰਦਰ ਅਸੀਂ ਇਹਨਾਂ ਨੇ ਅਡਰੈਸ ਕਰਕੇ ਇਹਨਾਂ ਨੂੰ ਫਰਮਾਨ ਲਵਾਵਾਂਗੇ ਫਰਦਰ ਉਪਸ਼ਿਸ਼ ਕਰਾਂਗੇ। ਜਿਹੜੀ ਜਗ੍ਹਾ ਤੇ ਖੇਡ ਰਹੇ ਸੀ ਉਹ ਜਗ੍ਹਾ ਕਿਦੀ ਸੀ ਉਹ ਤੇ ਕੁਛ ਨਹੀਂ ਚੁਕੀ। ਉਹ ਜਗ੍ਹਾ ਲੋਕਲ ਹੀ ਕਿਤੇ ਟਿਕਾਣਿਆਂ ਤੋਂ ਲੁਪਸ਼ਿਕੇ ਜਿਵੇਂ ਕਿ ਬੇਵਾਰ ਜਾਂ ਕਿਸੇ ਹੋਰ ਜਗ੍ਹਾ ਤੇ ਖੇਡਦੇ ਨੇ। ਤੇ ਜਗ੍ਹਾ ਜਿਹੜੀ ਹੈਗੀ ਹੈ ਪਲੇਸ ਨਹੀਂ ਦੱਸਦੇ ਪ੍ਰੋਪਰੇ। ਇਹ ਸਿਰਫ ਜਵਾਰੀ ਨੇ ਕਿ ਜਦ ਦੜਾ ਸੱਟਾ ਜਾਂ ਹੋਰ ਬੈਡਮਿੰਟਨ ਵੀ ਲੋਕ ਦੇ ਰਿਹਾ ਪਛਾਣਦੇ। ਇਹ ਜੁਬਾ ਹੀ ਖੇਡਦੇ ਨੇ ਪ੍ਰੋ ਦੇ ਯੋਗ ਅਗਵਾਈ ਦੇ ਵਿੱਚ ਜੋ ਮਾਰੇ ਅਸਾਂ ਦੇ ਖਿਲਾਫ ਜੜੀ ਮਿਹਨਤ ਚਲਾਈ ਹੋਈ ਹੈ ਉਹਦੇ ਕੰਟੀਨਿਊਸ਼ਨ ਦੇ ਵਿੱਚ ਸ੍ਰੀ ਦਾਇਮਾ ਹਰੀਸ਼ ਕੁਮਾਰ ਐਸਐਸਪੀ ਗੁਰਦਾਸਪੁਰ ਦੀ ਯੋਗ ਅਗਵਾਈ ਦੇ ਵਿੱਚ ਇੰਸਪੈਕਟਰ ਸਹੀ ਹੈ कपल ਕੌਸ਼ਲ ਜੀ ਨੇ ਆਪਣੀ ਸਮੇਤ ਪੁਲਿਸ ਪਾਰਟੀ ਇਨਫਰਮੇਸ਼ਨ ਦੇ ਆਧਾਰ ਤੇ ਜਿਹੜੇ ਹੈਗਾ ਲੋਕਲ ਏਰੀਏ 'ਚ ਰੇਡ ਕੀਤੀ ਸੀ ਦਰਾਨੇ ਰੇਡ ਇਹਨਾਂ ਨੇ ਵਿਸ਼ਾਲ ਸ਼ਰਮਾ ਪੁੱਤਰ ਜਗਦੀਸ਼ ਰਾਜ ਵਾਸੀ 25 ਕਲੋਨੀ ਆਈਟੀਓ ਗੁਰਦਾਸਪੁਰ ਚੇਤਨ ਓਰੀ ਪੁੱਤਰ ਜਗਵਿੰਦਰ ਕੁਮਾਰ ਵਾਸੀ ਸੰਗਲਪੁਰਾ ਰੋਲ ਗੁਰਦਾਸਪੁਰ ਮੱਖੋ ਪੁੱਤਰ ਜੀਤਰਾਮ ਵਾਸੀ ਮਹੱਲਾ ਸੰਗਲਪੁਰਾ ਗੁਰਦਾਸਪੁਰ ਅਤੇ ਰਖਵਿੰਦਰ ਸਿੰਘ ਸਿੰਧ ਪੁੱਤਰ ਕਰਮਚੰਦ ਵਾਸੀ ਗਲੀ ਨੰਗਲ ਕਲੋਨੀ ਨੰਗਲ ਕੋਟਲੀ ਗੁਰਦਾਸਪੁਰ ਜੋ ਕਿ ਤਾਸ਼ ਦੇ ਪਤੇ ਤੇ ਪੈਸੇ ਲਾ ਕੇ ਇਹ ਜੂਆ ਖੇਡੇ ਸੀ ਇਹਨਾਂ ਨੂੰ ਮੌਕੇ ਤੋਂ ਕਾਬੂ ਕੀਤਾ ਗਿਆ ਕਾਬੂ ਕਰਕੇ ਇਹਨਾਂ ਤੋਂ ਤਲਾਸ਼ੀ ਲਈ ਗਈ ਪ੍ਰੋਪਰ ਨਾ ਨਹੀਂ ਮੌਕੇ ਵੀਡੀਓਗ੍ਰਾਫੀ ਕਰਾਈ ਗਈ ਧਰਾਨੇ ਵੀਡੀਓਗ੍ਰਾਫੀ ਜਾਂ ਤਰਾਸ਼ੀ ਧਰਾਨਿਆਂ ਨਾਲ ਕੋਲ 5,28,300 ਰੁਪਏ ਦੇ ਭਾਰਤੀ ਕਰੰਸੀ ਨੋਟ ਕੈਸ਼ ਬਰਾਮਦ ਹੋਇਆ ਇੱਥੇ ਇਹਨਾਂ ਮੌਕੇ 'ਤੇ ਇਹਨਾਂ ਨੂੰ ਗ੍ਰਫਤਾਰ ਕੀਤਾ ਗਿਆ ਬਾਅਦ ਵਿੱਚ ਮਕੱਦਮਾ ਨੰਬਰ 96 ਮਿਤੀ 13/07/2024 ਅੰਦਰ ਸੈਕਸ਼ਨ ਗੈਂਬਲਿੰਗ 13A ਗੈਂਬਲਿੰਗ ਐਕਟ ਤਹਿਤ ਕੀਤਾ ਤਰਨਸੀਟੇਕ ਦਾਸਪੁਰ ਵਿੱਚ ਤੇ ਹੁਣ ਫਰਦ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਜਿਹੜੇ ਲੋਕ ਹੈਗੇ ਨੇ ਕੀ ਕੰਮ ਕਰਦੇ ਨੇ ਉੱਥਾ ਕੀ ਕੰਮ ਕਰਦੇ ਹੈ ਕਿਸੇ ਲੰਗ ਇਹ ਲੋਕ ਵੈਸੇ ਕੋਈ ਕਪੜੇ ਦਾ ਕੰਮ ਕਰਦਾ ਕੋਈ ਪੂਰੀ ਰੇੜੀ ਫੜੀ ਦਾ ਕੰਮ ਕਰਦਾ ਹੈ ਉਹ ਹੋਰ ਇਹਨਾਂ ਦਾ ਛੋਟਾ ਮੋਟਾ ਕਰਵਰ ਹੈਗਾ। ਜਿੰਨੇ ਕੋਈ ਪਹਿਲਾਂ ਤੋਂ ਮਾਮਲੇ ਕਰਦੇ ਜੀ ਕਿਸੇ ਮਾਮਲੇ ਨਹੀਂ ਅਸੀਂ ਹੋਰ ਇਸ ਵਕਤ ਫਰਦਰ ਅਸੀਂ ਇਹਨਾਂ ਨੇ ਅਰੈਸਟ ਕਰਕੇ ਇਹਨਾਂ ਨੂੰ ਫਰਮਾਨ ਲਵਾਵਾਂਗੇ ਫਰਦਰ ਕੋਸ਼ਿਸ਼ ਕਰਾਂਗੇ। ਜਿਹੜੀ ਜਗ੍ਹਾ ਤੇ ਖੇਡ ਰਹੇ ਸੀ ਉਹ ਜਗ੍ਹਾ ਕਿਦੀ ਸੀ ਉਹ ਤੇ ਕੁਛ ਨਹੀਂ ਕਿਦੀ। ਉਹ ਜਗ੍ਹਾ ਲੋਕਲ ਹੀ ਕਿਤੇ ਟਿਕਾਣਿਆਂ ਤੋਂ ਲੁਪਸ਼ਿਕ ਕੇ ਜਿਨ ਕੇ ਬੇਵਾਦ ਜਾਂ ਕਿਸੇ ਹੋਰ ਜਗ੍ਹਾ ਤੇ ਖੇਡਦੇ ਨੇ। ਤੇ ਜਗ੍ਹਾ ਜਿਹੜੀ ਹੈਗੀ ਹੈ ਪਲੇਸ ਨਹੀਂ ਦੱਸਦੇ ਪ੍ਰੋਪਰ। ਇਹ ਸਿਰਫ ਜਵਾਰੀ ਨੇ ਕਿ ਜਦ ਡੜਾ ਸੱਟਾ ਜਾਂ ਬੈਡਮਿੰਟਨ ਵੀ ਲੋਕਦੇ ਪਛਾਣਦੇ। ਇਹ ਜੁਵਾ ਹੀ ਖੇਡਦੇ ਨੇ ਲੋਕ। ਤੁਰਕ ਨਹੀਂ ਹੁੰਦਾ ਕਿਤਾ ਕਿਤੇ ਇਹ ਜੀ ਚਾਰ ਮਹੀਨੇ ਰੈਸਟ ਹੋਇਨਾ ਹੁੰਦਾ